It is the religion that holds people in ignorance and superstitions. ਇਹ ਲਾਈਨਾਂ ਹੈਗੀਆਂ ਭਗਤ ਸਿੰਘ ਦੇ ਨਾਲ ਜੁੜੀਆਂ ਹੋਈਆਂ। ਭਗਤ ਸਿੰਘ ਨੂੰ ਅਮੂਮਨ ਬਹੁਤ ਲੋਕ ਨਾਸਤਿਕ ਸਮਝਦੇ ਸੀਗੇ, ਲੇਕਿਨ ਉਹਨਾਂ ਦੀ ਆਸਤਿਕਤਾ ਇੱਕ ਚੰਗੇ ਮਿਸ਼ਨ ਨੂੰ, ਜਿਹਨੂੰ ਆਜ਼ਾਦੀ ਕਹਿੰਦੇ ਸੀਗੇ, ਉਹਨੂੰ ਲੈ ਕੇ ਸੀ। ਉਹਨਾਂ ਲਈ ਧਰਮ ਵੀ ਉਹੀ ਸੀ, ਉਹਨਾਂ ਲਈ ਉਹਨਾਂ ਦਾ ਸਭ ਕੁਝ ਉਹੀ ਸੀ, ਉਹਨਾਂ ਦਾ ਮਿਸ਼ਨ ਵੀ ਉਹੀ ਸੀ। ਉਹ ਅੰਧ ਵਿਸ਼ਵਾਸ ਔਰ ਉਸ ਵੇਲੇ ਦੇ ਜਿਹੜੇ ਪਰੰਪਰਾਗਤ ਧਰਮਾਂ ਦੇ ਵਿੱਚ ਉਹ ਬਲੀਵ ਨਹੀਂ ਕਰਦੇ ਸੀ। ਦੇਖੋ, ਮੇਰਾ ਇਹ ਮੰਨਣਾ ਆ ਕਿ ਜੇ ਕਿਸੇ ਚੰਗੇ ਮਿਸ਼ਨ ਨੂੰ ਲੈ ਕੇ ਕੋਈ ਬੰਦਾ ਆਪਣੀ ਜ਼ਿੰਦਗੀ ਸਮਰਪਿਤ ਕਰਕੇ ਚੱਲ ਰਿਹਾ ਹੈਗਾ, ਉਹਦੇ ਵਾਸਤੇ ਉਹ ਕਿਸੇ ਵੀ ਚੀਜ਼ ਨੂੰ ਬਹੁਤ ਛੋਟੀ ਸਮਝਦਾ ਆਪਣੇ ਉਸ ਮਿਸ਼ਨ ਤੋਂ, ਤਾਂ ਉਹਦੇ ਲਈ ਉਹਦਾ ਉਹ ਕੰਮ ਪੂਜਾ ਬਣ ਜਾਂਦਾ, ਉਹਦੇ ਲਈ ਉਹਦਾ ਕੰਮ ਧਰਮ ਬਣ ਜਾਂਦਾ ਹੁੰਦਾ। ਭਗਤ ਸਿੰਘ ਦੀ ਜ਼ਿੰਦਗੀ ਦੇ ਨਾਲ ਜੁੜੀਆਂ ਗੱਲਾਂ ਬਹੁਤ ਤੁਸੀਂ ਜਾਣਦੇ ਹੋ ਔਰ ਹਰ ਵੇਲੇ ਉਹ ਪ੍ਰਚਲਿਤ ਹੁੰਦੀਆਂ ਸਾਡੇ ਵਿੱਚ, ਕੋਈ ਨਾ ਕੋਈ ਨਵੀਂ ਗੱਲ ਆਉਂਦੀ ਹੈ। ਇੱਕ ਗੱਲ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ। ਭਗਤ ਸਿੰਘ ਨੂੰ ਫਾਂਸੀ ਦੇਣ ਵਾਲਾ ਵੀ ਹਿੰਦੁਸਤਾਨੀ, ਪਕੜਨ ਵਾਲਾ ਵੀ ਹਿੰਦੁਸਤਾਨੀ, ਵਕੀਲ ਵੀ ਉਹਦੇ ਖਿਲਾਫ ਖੜ੍ਹਾ ਹਿੰਦੁਸਤਾਨੀ ਸੀ। ਭਗਤ ਸਿੰਘ ਨੂੰ ਫਾਂਸੀ ਦੇ ਕੇ ਉਹਦੀ ਲਾਸ਼ ਦੇ ਟੁਕੜੇ ਕਰਨ ਵਾਲਾ ਵੀ ਹਿੰਦੁਸਤਾਨੀ, ਉਹ ਟੁਕੜਿਆਂ ਨੂੰ ਬੋਰਿਆਂ 'ਚ ਭਰਨ ਵਾਲਾ ਵੀ ਹਿੰਦੁਸਤਾਨੀ ਸੀ ਔਰ ਉਹਨਾਂ ਨੂੰ ਜਲਾਉਣ ਵਾਲਾ ਵੀ ਹਿੰਦੁਸਤਾਨੀ ਸੀ। ਅੰਗਰੇਜ਼ ਜਿਹੜੀ ਹਕੂਮਤ ਸੀਗੀ ਨਾ, ਉਹ ਬੜੀ ਸਮਝਦਾਰ ਸੀਗੀ ਇਸ ਮਾਮਲੇ ਦੇ ਵਿੱਚ। ਉਹਨਾਂ ਨੇ ਪ੍ਰੋਪਰ ਇੱਕ ਟਰਾਇਲ ਚਲਾਇਆ ਸੀ ਭਗਤ ਸਿੰਘ ਨੂੰ ਦੋਸ਼ੀ ਸਾਬਤ ਕਰਨ ਦਾ। ਇੱਦਾਂ ਨਹੀਂ ਕਿ ਭਗਤ ਸਿੰਘ ਨੂੰ ਫੜਿਆ ਸੀ ਤੇ ਸਿੱਧੇ ਫਾਂਸੀ ਦੇ ਫੰਦੇ ਦੇ ਉੱਤੇ ਲਟਕਾ ਤਾ। ਫਰੈਂਡਸ, ਅਸ਼ਟਾਵਕਰ ਦੀ ਉਹ ਗੱਲ ਮੈਨੂੰ ਯਾਦ ਆ ਰਹੀ ਹੈ ਜਿਹਦੇ ਵਿੱਚ ਉਹ ਆਪਣੇ ਨਾਨਾ ਨੂੰ ਕਹਿੰਦੇ ਆ, ਜਦੋਂ ਉਹ ਰਾਜਾ ਜਨਕ ਦੀ ਸਭਾ ਦੇ ਵਿੱਚ ਸ਼ਾਸਤਰਾਰਥ ਲਈ ਜਾਣਾ ਚਾਹੁੰਦੇ ਤਾਂ ਆਪਣੇ ਨਾਨਾ ਨੂੰ ਇਹ ਗੱਲ ਕਹਿੰਦੇ ਆ, ਜਦੋਂ ਉਹਦੇ ਨਾਨਾ ਕਹਿੰਦੇ ਕਿ ਤੂੰ ਹਜੇ ਬਹੁਤ ਛੋਟਾ ਆ, ਤੈਨੂੰ ਪਤਾ ਆ ਕਿ ਸ਼ਾਸਤਰਾਰਥ ਦੇ ਵਿੱਚ ਹਾਰਨ ਦੇ ਉੱਤੇ ਮ੍ਰਿਤੂ ਹੋ ਸਕਦੀ, ਮਿਲ ਸਕਦੀ ਤੈਨੂੰ, ਕਿਉਂਕਿ ਉੱਥੇ ਸਜ਼ਾ ਰੱਖੀ ਗਈ ਆ ਕਿ ਹਾਰਨ ਵਾਲੇ ਨੂੰ ਮ੍ਰਿਤੂ ਮਿਲੇਗੀ। ਤਾਂ ਉਹਦੇ ਨਾਨਾ ਅਸ਼ਟਾਵਕਰ ਆਪਣੇ ਨਾਨਾ ਨੂੰ ਇਹ ਗੱਲ ਬੋਲਦੇ ਆ ਕਿ ਨਾਨਾ ਜੀ, ਮੈਂ ਬਹੁਤ ਵੱਡੇ ਮਿਸ਼ਨ ਨੂੰ ਆਪਣੀ ਜ਼ਿੰਦਗੀ ਸਮਰਪਿਤ ਕਰ ਚੁੱਕਾ ਹਾਂ। ਹੁਣ ਉਸ ਰਸਤੇ ਦੇ ਵਿੱਚ ਅਗਰ ਮ੍ਰਿਤੂ ਵੀ ਆ ਜਾਂਦੀ ਹੈ ਨਾ, ਤਾਂ ਮੈਨੂੰ ਕੋਈ ਫਰਕ ਨਹੀਂ ਪੈਂਦਾ। ਮੇਰਾ ਲਕਸ਼ ਬਹੁਤ ਵੱਡਾ, ਹੁਣ ਲਕਸ਼ ਬਹੁਤ ਵੱਡੇ ਮਿਸ਼ਨ ਦੇ ਉੱਤੇ ਕੰਮ ਕਰਨਾ ਹੈ, ਕਿਉਂਕਿ ਉਹਨਾਂ ਦੇ ਪਿਤਾ ਨੂੰ ਉਸੇ ਸਭਾ ਦੇ ਵਿੱਚ ਮ੍ਰਿਤੂ ਦੰਡ ਮਿਲਿਆ ਸੀ, ਉਹਦਾ ਬਦਲਾ ਲੈਣ ਲਈ ਉਹ ਉਸ ਸਭਾ ਦੇ ਵਿੱਚ ਦੁਬਾਰਾ ਜਾਣਾ ਚਾਹੁੰਦੇ ਸੀ।
ਭਗਤ ਸਿੰਘ ਜਾਂ ਉਹਨਾਂ ਦੇ ਨਾਲ ਦੇ ਹੋਰ ਵੀ ਜਿੰਨੇ ਕ੍ਰਾਂਤੀਕਾਰੀ, ਜਿਨ੍ਹਾਂ ਨੇ ਇਸ ਦੇਸ਼ ਦੀ ਆਜ਼ਾਦੀ ਲਈ ਆਪਣਾ ਬਲੀਦਾਨ ਦਿੱਤਾ ਹੈ ਨਾ, ਉਹ ਕੋਈ ਅਚਾਨਕ ਕੀਤੀਆਂ ਹਰਕਤਾਂ ਨਹੀਂ ਸੀਗੀਆਂ। ਉਹ ਫੁੱਲ ਫਲੈਜਡ ਸਟ੍ਰੈਟਜੀਕਲੀ ਉਹਨਾਂ ਨੇ ਆਪਣੀ ਮੌਤ ਨੂੰ ਚੁਣਿਆ ਸੀਗਾ। ਭਗਤ ਸਿੰਘ ਨੂੰ ਪਤਾ ਸੀ ਕਿ ਮੈਂ ਜਿਹੜਾ ਬੰਬ ਸਿੱਟਣ ਜਾ ਰਿਹਾ, ਉਹਨਾਂ ਕਿਸੇ ਨੂੰ ਹਾਰਮ ਨਹੀਂ ਹੋਣਾ। ਉਹਨਾਂ ਨੂੰ ਪਤਾ ਸੀ ਮੈਂ ਆਪਣੇ ਆਪ ਨੂੰ ਫੜਾਉਣਾ। ਉਹਨਾਂ ਨੂੰ ਪਤਾ ਸੀ ਕਿ ਮੈਂ ਮ੍ਰਿਤੂ ਨੂੰ, ਆਪਣੀ ਫਾਂਸੀ ਨੂੰ ਐਕਸੈਪਟ ਕਰਨਾ ਆ, ਤਾਂ ਕਿ ਜੇ ਮੈਂ ਜਿੰਦਾ ਰਹਿ ਗਿਆ ਤਾਂ ਹੋ ਸਕਦਾ ਅੰਗਰੇਜ਼ ਮੈਨੂੰ, ਮੇਰੀ ਛਵੀ ਨੂੰ ਕਲੰਕਿਤ ਕਰਕੇ ਕਿਸੇ ਇੱਦਾਂ ਦੀ ਚੀਜ਼ ਨੂੰ ਹਿੰਦੁਸਤਾਨੀਆਂ 'ਚ ਲੈ ਕੇ ਆ ਜੂਗੇ, ਜਿਹਦੇ ਨਾਲ ਜਿਹੜੀ ਯੁਵਾ ਪੀੜ੍ਹੀ ਹੈ, ਉਹਦਾ ਆਜ਼ਾਦੀ ਨੂੰ ਲੈ ਕੇ ਜਿਹੜਾ ਜੋਸ਼ ਹੈ, ਉਹ ਖਤਮ ਹੋ ਜਾਏਗਾ। ਇਸ ਕਰਕੇ ਮੈਂ ਅੱਜ ਹਿੰਦੁਸਤਾਨ ਮੇਰੀ ਛਵੀ ਨੂੰ ਇੱਕ ਨਾਇਕ ਦੀ ਤਰ੍ਹਾਂ ਦੇਖ ਰਿਹਾ, ਤਾਂ ਮੈਂ ਆਪਣੀ ਉਹੀ ਛਵੀ ਦੇ ਨਾਲ ਆਪਣੇ ਸਰੀਰ ਦਾ ਬਲੀਦਾਨ ਦੇ ਦੂੰਗਾ, ਕਿਉਂਕਿ ਮੇਰੇ ਸਰੀਰ ਦੀ ਜਿਹੜਾ ਮੇਰੀ ਜੋ ਇੱਕ ਭੌਤਿਕ ਜਿਹੜੀ ਮੇਰਾ ਲਾਸ ਹੈ ਨਾ, ਉਹ ਬਹੁਤ ਛੋਟੀ ਚੀਜ਼ ਹੈ। ਮੇਰਾ ਬਲੀਦਾਨ ਬਹੁਤ ਵੱਡੇ ਮਿਸ਼ਨ ਲਈ ਹੋ ਰਿਹਾ, ਉਹਦੇ ਵਿੱਚ ਇੱਕ ਤਰ੍ਹਾਂ ਦੀ ਉਹ ਹਵਨ ਦੇ ਵਿੱਚ ਆਹੂਤੀ ਹੈ। ਹੁਣ ਤੁਸੀਂ ਇਸ ਤਰ੍ਹਾਂ ਦੇ ਬੰਦੇ ਨੂੰ ਨਾਸਤਿਕ ਨਹੀਂ ਨਾ ਕਹਿ ਸਕਦੇ। ਇਹ ਤਾਂ ਮੈਂ ਕਹੂੰਗਾ ਆਸਤਿਕਤਾ ਦੀ ਬਹੁਤ ਐਕਸਟਰੀਮ ਸਟੇਜ ਹੈ। ਰਾਮ ਪ੍ਰਸਾਦ ਨੂੰ ਫਾਂਸੀ ਹੋਣੀ ਸੀਗੀ, ਇੱਕ ਦਿਨ ਪਹਿਲਾਂ ਉਹਦੇ ਮਾਤਾ ਜੀ ਜੇਲ੍ਹ ਦੇ ਵਿੱਚ ਮਿਲਣ ਜਾਂਦੇ ਆ। ਆਪਣੀ ਮਾਤਾ ਨੂੰ ਦੇਖ ਕੇ ਅੱਖਾਂ ਦੇ ਵਿੱਚੋਂ ਆਂਸੂ ਆ ਜਾਂਦੇ ਆ। ਤੇ ਮਾਤਾ, ਦੇਖੋ, ਮਾਤਾ ਦਾ ਰੋਲ ਕਿੰਨਾ ਆ, ਮਦਰਸ ਦਾ ਇੱਥੇ ਰੋਲ ਕਿੰਨਾ। ਮਾਤਾ ਉੱਥੇ ਬੋਲਦੇ ਆ, ਕਹਿੰਦੇ, "ਰਾਮ ਪ੍ਰਸਾਦ, ਰਿਸ਼ੀ ਦਧੀਚੀ ਨੂੰ ਯਾਦ ਕਰ, ਰਾਜਾ ਹਰੀਸ਼ ਚੰਦਰ ਨੂੰ ਯਾਦ ਕਰ।" ਇਹਦਾ ਮਤਲਬ ਇਹ ਸੀ ਕਿ ਮਾਤਾ ਨੇ ਉਹ ਸਿੱਖਿਆ ਆਪਣੇ ਬੱਚਿਆਂ ਨੂੰ ਦਿੱਤੀ ਹੋਈ ਸੀ, ਉਹ ਬਲੱਡ ਦੇ ਵਿੱਚ ਉਹ ਚੀਜ਼ਾਂ ਚੱਲ ਰਹੀਆਂ ਸੀਗੀਆਂ, ਜਿਨ੍ਹਾਂ ਵਾਸਤੇ ਉਹ ਵੱਡੇ ਮਿਸ਼ਨ ਨੂੰ ਲੈ ਕੇ ਆਪਣੀਆਂ ਜ਼ਿੰਦਗੀਆਂ ਸਮਰਪਿਤ ਕਰ ਗਏ। ਅੱਜ ਕੋਈ ਵੀ ਭਗਤ ਸਿੰਘ ਜਾਂ ਕਿਸੇ ਵੀ ਵੱਡੇ ਮਿਸ਼ਨ ਲਈ ਕੋਈ ਯੁਵਾ ਕਿਉਂ ਨਹੀਂ ਖੜਦਾ ਹੈਗਾ? ਉਹਦੇ ਪਿੱਛੇ ਕਾਰਨ ਹੀ ਮਾਤਾ ਦਾ ਜਾਂ ਉਹਨਾਂ ਦੇ ਪੇਰੈਂਟਸ ਦਾ ਜਿਹੜਾ ਰੋਲ ਹੈਗਾ, ਉਹ ਕਿਤੇ ਨਾ ਕਿਤੇ ਉਸ ਤਰੀਕੇ ਨਾਲ ਨਹੀਂ ਨਿਭਾਇਆ ਜਾ ਰਿਹਾ। ਦੋਸਤੋ, ਸਾਡੀ ਮਾਤਾ ਦਾ ਰੋਲ ਬਹੁਤ ਵੱਡਾ ਆ। ਮਾਤਾ ਚਾਹਵੇ ਤਾਂ ਚੋਰ ਬਣਾ ਦੇਗੀ, ਮਾਤਾ ਚਾਹਵੇ ਤਾਂ ਰਾਜਾ ਬਣਾ ਦੇਗੀ। ਇਹ ਵੀਡੀਓ ਅੱਜ ਦੇਸ਼ ਦੀਆਂ ਉਹ ਸਾਰੀਆਂ ਮਾਤਾ ਨੂੰ ਸਮਰਪਿਤ ਹੈ, ਜਿਨ੍ਹਾਂ ਨੇ ਕ੍ਰਾਂਤੀਕਾਰੀਆਂ ਨੂੰ ਜਨਮ ਵੀ ਦਿੱਤਾ ਔਰ ਜਿਹੜੀ ਇਹ ਸੋਚ ਰੱਖਦੀਆਂ ਕਿ ਸਾਡੀ ਔਲਾਦ ਦੇਸ਼ ਲਈ ਕੁਛ ਕਰੇ। ਵੀਡੀਓ ਚੰਗੀ ਲੱਗੀ ਹੈ, ਸ਼ੇਅਰ ਕਰਿਓ। ਜੈ ਹਿੰਦ।